ਸ਼ਟਰ ਲਾਣਾ ਜੀ ਉੱਥੇ ਰਿਵੋਲਵਰ ਜਦੋਂ ਦੇਖਿਆ ਚਾਰ ਪੰਜ ਜਨਤਾ ਖੜੀ ਹੈ, ਉਹ ਤੋਂ ਰਿਵੋਲਵਰ ਕਹਿੰਦਾ ਮੈਂ ਮਾਰ ਦਾਂਗਾ ਗੋਲੀ। ਅਸਲਾ ਕੱਢਿਆ ਨਾਲ ਤਿੰਨ ਬੰਦਿਆਂ ਨੇ ਕੱਢਿਆ ਅਸਲਾ, ਇੱਕ ਦਾ ਫੜ ਲਿਆ ਤੇ ਬਾਕੀ ਦੋ ਭੱਜ ਗਏ।
ਕੋਰਟ ਦਾ ਅਲੱਗ ਹੋ ਗਿਆ, ਕੋਰਟ ਨੇ ਆਪਣਾ ਕੰਮ ਕਰਤਾ, ਸ਼ਟਰ ਲਗਾਉਣ ਆ ਗਏ ਤੇ ਅਸਲਾ ਲੈ ਕੇ ਆਏ ਨਾਲ।
ਅਸਲਾ ਲੈ ਕੇ ਆਏ ਮਾਰਨ ਲਈ।
ਜਿਵੇਂ ਸੀਗੇ ਜੋ ਕਿ ਇਹ ਬਲਵੰਤ ਸਿੰਘ ਗਰੇਵਾਲ ਦੇ ਦਫ਼ਤਰ ਜਾ ਕੇ ਬਹਿੰਦੇ ਆ, ਉਹਦੇ ਬੰਦੇ ਤੋਂ ਉਹਦੇ ਤਰਲੇ ਸਲਾਮ ਕਰਦੇ ਆ।
ਵੀਡੀਓ ਬਣਾ ਰਿਹਾ ਸੀਗਾ, ਕੀ ਧਮਕੀਆਂ ਕੀ ਹੋ ਰਹੀਆਂ ਸੀਗੀਆਂ?
ਉੱਥੇ ਕਹਿ ਰਿਹਾ ਸੀ ਤੈਨੂੰ ਵੀ ਮਾਰ ਦੂੰਗਾ, ਤੈਨੂੰ ਵੀ ਨਹੀਂ ਛੱਡਣਾ।
ਕੋਈ ਕਹਿੰਦਾ ਵੀਡੀਓ ਬਣਾਏਗਾ, ਮੈਂ ਜਾਨੋਂ ਮਾਰ ਦਾਂਗਾ।
ਅੱਜ ਸਰ ਮਤਲਬ ਪੁਲਿਸ ਮੁਲਾਜ਼ਮ ਤੇ ਨਾਲ ਉਹ ਆ ਕੇ ਤੇ ਮਤਲਬ ਸ਼ਟਰ ਲਾਉਣ ਲਈ ਪੁਲਿਸ ਮੁਲਾਜ਼ਮ ਖੁਦ ਆ ਕੇ ਹੈਲਪ ਕਰਦਾ ਪਿਆ ਸੀਗਾ ਉਹਦਾ।
कहता है कि झुग्गी खाली करे जाओ, एकाएकी कराएंगे, नहीं तो गोली मार मार के करवाएंगे, पेट्रोल छीट देंगे।
मेरा केस चला हुआ था सर, केस चला हुआ पर मेरा ताला मार दिया शटर में जबरदस्ती गोली पानी लेकर।
ਅਸਲਾ ਸ਼ਰੇਆਮ ਮਾਰਨ ਲਈ ਉਹਨੇ ਧਮਕੀ ਦੇ ਰਿਹਾ ਸੀ, ਕਹਿੰਦਾ ਨਹੀਂ ਤਾਂ ਖਾਲੀ ਕਰ ਦਿਓ, ਨਹੀਂ ਤਾਂ ਮੈਂ ਜਾਨੋਂ ਮਾਰ ਦਾਂਗਾ।
ਲੇਕਿਨ ਅੱਜ ਉਹ ਆਪਣਾ ਕੱਲ ਪਲਾਈ ਲਾ ਗਿਆ ਸੀ ਤੇ ਅੱਜ ਆਪਣੇ ਉਸ ਦੁਕਾਨ ਨੂੰ ਸ਼ਟਰ ਲਾਉਣ ਗਏ ਸੀ ਤੇ ਉਹ ਜਿਹੜਾ ਵਿਜੇ ਸਾਹਨੀ ਆ, ਉਹ ਨਹੀਂ ਬੰਦੇ ਇਕੱਠੇ ਕਰਕੇ ਸ਼ਟਰ ਨਹੀਂ ਲਾਉਣ ਦਿੱਤਾ ਤੇ
ਕੋਰਟ ਨੇ ਮੇਰੇ ਹੱਕ 'ਚ ਕਰਤਾ ਤੇ ਕੱਲ ਕੋਰਟ ਦੇ ਮੁਲਾਜ਼ਮ ਆ ਕੇ ਮੈਨੂੰ ਕਬਜ਼ਾ ਦਵਾ ਕੇ ਗਏ। ਇਹਨਾਂ ਨੇ ਦਰਵਾਜ਼ਾ ਲਾ ਲਿਆ, ਮੈਂ ਪਲਾਈ ਲਾ ਲਈ ਸੀ ਫਿਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ 7 ਨੰਬਰ ਥਾਣੇ ਦੇ ਬਾਹਰ ਖੜਾ। ਤੁਹਾਨੂੰ ਦੱਸ ਦਈਏ, ਜਿਹੜੀ ਤਾਜਪੁਰ ਰੋਡ ਝੁੱਗੀਆਂ ਨੇ, ਉੱਥੇ ਕੱਲ ਨੂੰ ਕੋਰਟ ਵੱਲੋਂ ਇੱਕ ਕਬਜ਼ਾ ਜਿਹੜਾ ਦਵਾਇਆ ਗਿਆ ਸੀਗਾ, ਫੱਟੀਆਂ ਲਗਾਈਆਂ ਗਈਆਂ ਸੀਗੀਆਂ, ਲੇਕਿਨ ਅੱਜ ਨੂੰ ਉੱਥੇ ਅਸਲਾ ਲੈ ਕੇ ਕਈ ਬੰਦੇ ਆ ਗਏ। ਅਸਲਾ ਲੈ ਕੇ ਜਦੋਂ ਬੰਦੇ ਆਏ ਆ, ਜਿਹੜੇ ਪਿੱਛੇ ਤੁਹਾਨੂੰ ਤਮਾਮ ਜਿਹੜੇ ਆ ਪ੍ਰਵਾਸੀ ਦਿਖ ਰਹੇ ਨੇ, ਜੋ ਪੰਜਾਬੀ ਵੀ ਨਾਲ ਦਿਖ ਰਹੇ ਨੇ, ਇਹਨਾਂ ਨੂੰ ਅਸਲਾ ਦਿਖਾਇਆ ਗਿਆ। ਉੱਥੇ ਅਸਲਾ ਦਿਖਾ ਕੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਸ਼ਟਰ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਜਦੋਂ ਅਸਲਾ ਦਿਖਾਇਆ ਗਿਆ, ਪੁਲਿਸ ਮੌਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਲੈ ਜਾ ਚੁੱਕੀ ਹੋਈ। 7 ਨੰਬਰ ਥਾਣੇ ਦੇ ਬਾਹਰ ਹੀ ਤਸਵੀਰ ਮੈਂ ਤੁਹਾਨੂੰ ਦਿਖਾ ਦਾਂ। ਇਸ ਸਮੇਂ 7 ਨੰਬਰ ਥਾਣੇ ਦੇ ਬਾਹਰ ਆ, 7 ਨੰਬਰ ਥਾਣੇ ਦੇ ਬਾਹਰ ਇਸ ਕਰਕੇ ਮੌਜੂਦ ਹੈਗਾ ਵਾਂ ਕਿ ਜੋ ਤਸਵੀਰ ਇੱਥੇ ਤੁਹਾਨੂੰ ਦਿਖਾਈ ਜਾਊਗੀ, ਜੋ ਬਿਆਨ ਇੱਥੇ ਲਿੱਤੇ ਜਾਣਗੇ ਉਹ ਹੈਗੇ ਨੇ, ਲੇਕਿਨ ਜੋ ਗੱਡੀ ਜਿਹੜੀ ਉਹ ਲੈ ਕੇ ਆਏ ਸੀਗੇ, ਉਹ ਪੁਲਿਸ ਨੇ ਉਹ ਵੀ ਹਿਰਾਸਤ 'ਚ ਲੈ ਲਈ ਹੈ ਕਿ ਨਹੀਂ ਲਿੱਤੀ, ਉਹ ਵੀ ਅਸੀਂ ਗੱਲਬਾਤ ਕਰਾਂਗੇ। ਲੇਕਿਨ ਗੱਲਬਾਤ ਵੀ ਕਰਦੇ ਹਾਂ ਅਸੀਂ ਜੋ ਸ਼ਖਸ ਹੈਗੇ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਿਮਕਾ ਜੀ, ਤਾਜਪੁਰ ਰੋਡ ਦਾ ਰਹਿਣਾ।
ਕੀ ਹੋਇਆ ਕੀ ਸੀਗਾ ਅੱਜ?
ਇਹ ਸ਼ਟਰ ਲਾਣਾ ਜੀ ਉੱਥੇ ਰਿਵੋਲਵਰ ਜਦੋਂ ਦੇਖਿਆ ਚਾਰ ਪੰਜ ਜਨਤਾ ਖੜੀ ਹੈ, ਉਹ ਤੋਂ ਰਿਵੋਲਵਰ ਕਹਿੰਦਾ ਮੈਂ ਮਾਰ ਦਾਂਗਾ ਗੋਲੀ ਬਸ।
ਅਸਲਾ ਕੱਢਿਆ ਵੀ?
ਅਸਲਾ ਕੱਢਿਆ ਨਾਲ ਤਿੰਨ ਬੰਦਿਆਂ ਨੇ ਕੱਢਿਆ ਅਸਲਾ, ਇੱਕ ਦਾ ਫੜ ਲਿਆ ਤੇ ਬਾਕੀ ਦੋ ਭੱਜ ਗਏ।
ਉਹ ਤਿੰਨੋਂ ਹੀ ਅਸਲਾ ਲੈ ਕੇ ਆਏ ਸੀ?
ਤਿੰਨੋਂ, ਹਾਂ, ਤਿੰਨੋਂ ਬੰਦੇ ਅਸਲਾ ਲੈ ਕੇ ਆਏ ਸੀ।
ਤੇ ਅਸਲਾ ਦਿਖਾਇਆ ਕਿਉਂ? ਕਬਜ਼ਾ ਕਰਨਾ ਹੈ?
ਹਾਂ, ਕਬਜ਼ਾ।
ਕੋਰਟ ਦਾ ਆਰਡਰ, ਕੋਰਟ ਦਾ ਅਲੱਗ ਹੋ ਗਿਆ, ਕੋਰਟ ਨੇ ਆਪਣਾ ਕੰਮ ਕਰਤਾ, ਸ਼ਟਰ ਲਗਾਉਣ ਆ ਗਏ ਤੇ ਅਸਲਾ ਲੈ ਕੇ ਆਏ ਨਾਲ।
ਅਸਲਾ ਲੈ ਕੇ ਆਏ ਮਾਰਨ ਲਈ।
ਤੇ ਤੁਸੀਂ ਜਿਹੜਾ ਇਹ ਫਿਰ ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਕੀਤਾ ਜੀ, ਪੀਸੀਆਰ ਨੂੰ।
ਐਸਐਚਓ ਸਾਹਿਬ ਨੂੰ ਫੋਨ ਮੈਂ ਕੀਤਾ, ਐਸਐਚਓ ਸਾਹਿਬ ਨੂੰ ਫੋਨ, ਉਹਨੇ ਮੌਕੇ ਤੇ ਜਗਦੀਸ਼ ਰਾਜ ਜੀ ਨੂੰ ਫੋਨ ਇੱਥੇ ਭੇਜਿਆ, ਜੋ ਕਿ ਤਿੰਨ ਚਾਰ ਬੰਦੇ ਨੂੰ ਕਸਟਡੀ 'ਚ ਲੈ ਕੇ ਆਏ ਆ ਇੱਥੇ ਜੀ।
ਤੇ ਅਸਲੇ ਦਾ ਕੋਈ ਪੁੱਛਿਆ, ਅਸਲਾ ਕੱਢਣ ਦੀ ਵਜ੍ਹਾ ਕੀ ਸੀਗੀ?
ਬਸ ਕਬਜ਼ਾ ਲੈਣੇ ਆਏ ਸੀਗੇ, ਸ਼ਟਰ ਲਾਉਣ ਵਾਸਤੇ ਆਏ ਸੀ।
ਮਤਲਬ ਅਸਲੇ ਨਾਲ ਕਬਜ਼ਾ ਲਿੱਤਾ ਜਾਊਗਾ? ਇੱਕ ਪਹਿਲੇ ਕੋਰਟ ਵੱਲੋਂ ਮਿਲ ਗਿਆ ਤੇ ਦੂਜੇ ਅਸਲਾ ਲੈ ਕੇ ਆਣਗੇ। ਹਾਂ।
ਬਿਲਕੁਲ ਸਰ, ਉਹ ਨਾਲ ਲੈ ਕੇ ਆਏ ਸੀਗਾ ਉਹ ਜਿੱਦਾਂ ਮਰਜ਼ੀ।
ਗਰੀਬ ਬੰਦਿਆਂ ਨੂੰ ਭਾਵੇਂ ਕੁੱਟ ਕੇ ਲੈ ਲਵੇ, ਭਾਵੇਂ ਸਾਨੂੰ ਮਾਰ ਕੇ ਸਾਡੀ ਲਾਸ਼ਾਂ ਤੇ ਲੈ ਲਵੇ ਕਬਜ਼ਾ, ਇਹੀ ਹੋ ਸਕਦਾ ਆ।
ਤੁਹਾਨੂੰ ਮਾਰੀ ਨੀਤ ਨਾਲ ਹੀ ਆਏ ਸੀ?
ਉਹ ਮਾਰਨ ਦੀ ਨੀਤ ਨਾਲ ਆਏ ਸੀਗੇ, ਸਾਡੀ ਲਾਸ਼ ਤੇ ਹੀ ਕਬਜ਼ਾ ਲੈਣ ਆਏ ਸੀਗੇ।
ਵੀ ਇਹਨਾਂ ਨੂੰ ਮਾਰ ਦਾਂਗੇ, ਜਿੱਦਾਂ ਮਰਜ਼ੀ ਕਬਜ਼ਾ ਲਵੇ।
ਤੇ ਇੱਕ ਇੱਕ ਗੱਲ ਹੋਰ ਸਰ, ਕੁਝ ਪੀਸੀਆਰ ਵਾਲੇ ਮੁਲਾਜ਼ਮ ਵੀ ਉਹਦੇ ਨਾਲ ਖੜ ਕੇ ਉਹਨੂੰ ਸ਼ਟਰ ਲਵਾਉਣ ਲਈ ਆਏ ਸੀਗੇ।
ਅੱਛਾ।
ਹਾਂ, ਉੱਥੇ ਖੜੇ ਸੀਗੇ, ਉਹਨਾਂ ਦੀ ਵੀ ਵੀਡੀਓ ਬਣੀ ਪਈ ਆ।
ਉਹ ਪੀਸੀਆਰ ਦੇ ਮੁਲਾਜ਼ਮ?
ਪੀਸੀਆਰ ਵਾਲੇ ਮੁਲਾਜ਼ਮ ਵੀ ਸੀਗੇ, ਜੋ ਕਿ ਇਹ ਬਲਵੰਤ ਸਿੰਘ ਗਰੇਵਾਲ ਦੇ ਦਫ਼ਤਰ ਜਾ ਕੇ ਬਹਿੰਦੇ ਆ, ਉੜਦੇ ਬੰਦੇ ਤੋਂ ਉਹਦੇ ਤਰਲੇ ਸਲਾਮ ਕਰਦੇ ਆ।
ਅੱਛਾ।
ਜੀ।
ਤੇ ਉਹਨਾਂ ਦਾ ਕੀ ਰੋਲ ਸੀ ਇਹਦੇ 'ਚ?
ਆ ਕੇ ਮਤਲਬ ਉਹ ਸ਼ਟਰ ਲਵਾਉਣ ਵਾਸਤੇ ਆਏ ਸੀਗੇ।
ਜੇ ਕੋਰਟ ਦੀ ਪ੍ਰੋਸੀਡਿੰਗ ਹੈ ਤੇ ਪੁਲਿਸ ਦਾ ਕੀ ਮਤਲਬ ਉਹਦੇ 'ਚ?
ਸਰ, ਕੱਲ ਕੋਰਟ ਦੇ ਬੰਦੇ ਆਏ ਆ, ਪਿਆਦਾ ਆਇਆ ਬਕਾਇਦਾ, ਅਸੀਂ ਉਹਨਾਂ ਨਾਲ ਕੋਆਪਰੇਟ ਕੀਤਾ। ਉਹਨਾਂ ਨੂੰ ਕਬਜ਼ਾ ਦੇ ਦੇਣ ਲਈ ਅਸੀਂ ਕੋਈ ਮਤਲਬ ਕਿ ਸਾਡੇ ਵੱਲੋਂ ਕੋਈ ਗਲਤ ਹਰਕਤ ਨਹੀਂ ਕੀਤੀ ਗਈ। ਕਬਜ਼ਾ ਦੇ ਤਾਂ ਲੈ ਗਏ। ਅੱਜ ਸਰ ਮਤਲਬ ਪੁਲਿਸ ਮੁਲਾਜ਼ਮ ਤੇ ਨਾਲ ਉਹ ਆ ਕੇ ਤੇ ਮਤਲਬ ਸ਼ਟਰ ਲਾਉਣ ਲਈ ਪੁਲਿਸ ਮੁਲਾਜ਼ਮ ਖੁਦ ਆ ਕੇ ਹੈਲਪ ਕਰਦਾ ਪਿਆ ਸੀਗਾ ਉਹਦਾ।
ਬਸ ਸਾਰੇ ਮਸਲਾ
ਜੀ, ਤੇ ਤਿੰਨ ਚਾਰ ਬੰਦਿਆਂ ਤੱਕ ਦੇ ਕੋਲ ਅਸਲਾ ਨਿਕਲਿਆ ਤੇ ਇੱਕ ਦੀ ਵੀਡੀਓ ਬਣੀ।
ਤੁਹਾਡੇ ਤਾਨਿਆ ਵੀ ਅਸਲਾ?
ਨਹੀਂ, ਨਹੀਂ, ਤਾਨਿਆ ਨਹੀਂ, ਉਹ ਕੱਢਿਆ ਸੀਗਾ, ਕੱਢਿਆ ਵੀ।
ਉਹ ਲੇਡੀ ਤੇ ਕੱਢਿਆ ਵਾ।
ਲੇਡੀਜ਼ ਤੇ ਕੱਢਿਆ ਸੀਗਾ।
ਲੇਡੀਜ਼ ਦੇ ਮਾਰਨ ਲੱਗਾ ਸੀ।
ਕਿੱਥੇ ਜਿਨ੍ਹਾਂ ਦੇ ਤਾਨਿਆ?
ਸਾਨੂੰ ਮਾਰ ਦਾਂਗੇ, ਹਾਂ।
ਸਾਰੇ ਕਬਜ਼ੇ ਕਰੇਂਗੇ ਕਹਿਣ ਲੱਗੇ ਸਾਰੇ ਇਧਰ ਕੇ।
ਤੂੰ ਵੀਡੀਓ ਬਣਾ ਰਿਹਾ ਸੀਗਾ, ਕੀ ਧਮਕੀਆਂ ਕੀ ਹੋ ਰਹੀਆਂ ਸੀਗੀਆਂ?
ਉੱਥੇ ਕਹਿ ਰਿਹਾ ਸੀ ਤੈਨੂੰ ਵੀ ਮਾਰ ਦੂੰਗਾ, ਤੈਨੂੰ ਵੀ ਨਹੀਂ ਛੱਡਣਾ।
ਕੋਈ ਕਹਿੰਦਾ ਵੀਡੀਓ ਬਣਾਏਗਾ, ਮੈਂ ਜਾਨੋਂ ਮਾਰ ਦਾਂਗਾ।
ਕੱਲ ਮੀਡੀਆ ਵਾਲਿਆਂ ਨੂੰ ਧਮਕੀ ਦੇ ਰਿਹਾ ਸੀ। ਕੱਲ ਮੀਡੀਆ ਵਾਲਿਆਂ ਨੂੰ ਧਮਕੀ ਦੇ ਰਿਹਾ ਸੀ ਬਈ ਵੀਡੀਓ ਬਣਾਏਗਾ, ਤੈਨੂੰ ਕੋਰਟ 'ਚ ਘਸੀਟੂੰਗਾ।
ਉਹ ਕਿਹੜਾ ਮੀਡੀਆ ਵਾਲਾ ਜਿਹੜਾ ਸਵਾਲ ਸੁਣ ਗਿਆ? ਉਹ ਕਿਹੜਾ ਮੀਡੀਆ ਵਾਲਾ ਸੀਗਾ ਜਿਹੜਾ ਇਹਨੇ ਜਵਾਬ ਸੁਣ ਕੇ ਚਲਾ ਗਿਆ?
ਦੋ ਮੀਡੀਆ ਵਾਲਾ ਸੀ ਇਹ ਇਹਨਾਂ, ਇੱਕ ਸਰਦਾਰ ਸੀਗਾ, ਇੱਕ ਮੋਨਾ ਸੀਗਾ।
ਲੇਕਿਨ ਇੱਧਰ ਹੋ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਇੱਧਰ।
ਨੇ ਵੀ ਦੇਖੀ ਹੈ।
आपके ताना था असला?
हाँ, कहता है कि झुग्गी खाली करे जाओ, एकाएक ही कराएंगे, नहीं तो गोली मार मार के करवाएंगे, पेट्रोल छीट देंगे, ऐसे बोलता है बाबूजी।
आगे भी पेट्रोल छीट दिया था, मगर हम लोग गौर नहीं करे, हम लोग सोचे चलो कोई दूसरा को।
ਦੀ ਵੀ ਦੁਕਾਨ ਖਾਲੀ ਕਰਾਈ ਹੈ।
मेरा केस चला हुआ था सर, केस चला हुआ पर मेरा ताला मार दिया शटर में जबरदस्ती गोली पानी लेकर। रोकनी कोई आदमी नहीं था, इसीलिए ताला मार के।
मतलब वो रोड से चलती हुई है, वहां पे असले की आपके ऊपर असले रख दिए गए, मतलब आपको जान से मारने की नीयत से असला रखा गया।
हाँ।
कहता है झुग्गी खाली करो, नहीं तो गोली मार के खाली करवाएंगे। कहता है झुग्गी खाली करो, एक एक के खाली करवाएंगे, नहीं तो गोली मार देंगे, ऐसे कहता हाँ, ऐसे बोलता है।
मार देंगे।
पिस्तौल देखी कि हम लोग इकट्ठे हुआ, पिस्तौल देखी कि हम लोग इकट्ठे हुआ।
अच्छा, पिस्तौल निकाली।
हाँ, देख लिया तब हम लोग इकट्ठे हुए, नहीं तो सारे मर जाए।
कितने लोगों के पास?
दोनों बाप बेटे के पास है।
पुलिस वाले को भी दिखाए हैं पिस्तौल, कमर में खोसे हुआ था, पुलिस वाले को भी दिखाए, जो सर अफसर गए थे ना, उसको भी दिखाए हैं। भाग रहा था तब जाके वो उसको पकड़ा है। सारे जुगवा का हल्ला करने लगा तब जाके पकड़ा है।
मतलब सरेआम असला दिखाया गया वहाँ?
ਬਿਲਕੁਲ, ਬਿਲਕੁਲ ਸਰ, ਬਿਲਕੁਲ ਸ਼ਰੇਆਮ ਅਸਲਾ ਦਿਖਾਇਆ ਗਿਆ। ਤੇ ਨਾਲ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਪੁਲਿਸ ਉਹਦੀ ਹੈਲਪ ਕਿਉਂ ਕਰ ਰਹੀ ਹੈ? ਮਤਲਬ ਪੁਲਿਸ ਪੀਸੀਆਰ ਵਾਲੇ ਮੁਲਾਜ਼ਮ ਉਹ ਨਾਲ ਖੜ ਕੇ ਸ਼ਟਰ ਲਵਾ ਲਈ ਸੀ, ਇਹ ਮਤਲਬ ਨਹੀਂ ਸਮਝ ਲੱਗਿਆ।
ਮਤਲਬ ਨਹੀਂ, ਚਲੋ ਯਾਰ ਸੈਟਿੰਗ ਕਰ ਨਾਲ ਖੜੇ ਸੀਗੇ, ਮੰਨ ਲਿਆ ਗੱਲ, ਲੇਕਿਨ ਅਸਲਾ ਤੁਹਾਡੇ ਲਾਇਆ ਕਿਉਂ?
ਲਾਇਆ ਮਤਲਬ ਕਬਜ਼ਾ ਲੈਣ ਵਾਸਤੇ ਆਏ ਸੀਗੇ।
ਕੀ ਮਤਲਬ ਲਗਾ ਕੇ ਧਮਕੀ ਦੇਣਾ ਇੱਕ ਤਰ੍ਹਾਂ ਅਸਲਾ ਤੁਹਾਡੇ ਲਗਾਤਾ, ਅਸਲਾ ਹੀ ਲਗਾਤਾ।
एका एक ही खाली करवाएंगे तुम लोग से।
ਮਤਲਬ ਅਸਲਾ ਲਗਾਣਾ ਥੋੜੀ ਨਾ ਯਾਰ, ਅਸਲਾ ਲਾਇਸੈਂਸੀ ਵੀ ਹੋਵੇ, ਕਿਸੇ ਨੂੰ ਲਗਾ ਥੋੜੀ ਨਾ ਦੋਗੇ ਤੁਸੀਂ।
ਅਸਲਾ ਸ਼ਰੇਆਮ ਮਾਰਨ ਨੂੰ ਉਹਨੇ ਧਮਕੀ ਦੇ ਰਿਹਾ ਸੀ, ਕਹਿੰਦਾ ਨਹੀਂ ਤਾਂ ਖਾਲੀ ਕਰ ਦੋ, ਨਹੀਂ ਤਾਂ ਮੈਂ ਜਾਨੋਂ ਮਾਰ ਦਾਂਗਾ।
ਅੱਛਾ।
ਹਾਂ, ਸਮਾਨ ਦੇ ਸਾਥ।
ਸਮਾਨ ਕੇ ਸਾਥ ਆਇਆ ਸੀ।
ਅੱਛਾ।
ਮੈਂ ਸਾਰੇ ਬੰਦੇ ਜਾਣਦਾ।
ਤਿੰਨ ਬੰਦੇ ਸੀ, ਇੱਕ ਫੜ ਲਿਆ, ਦੋ ਭੱਜ ਗਏ।
ਅੱਛਾ।
ਹਾਂਜੀ।
ਤੇ ਹੁਣ ਕਾਰ ਕੀ ਇਕੱਠੇ ਹੋਏ ਹੋ, ਕੀ ਕਰਨ ਵਾਸਤੇ ਇਕੱਠੇ ਹੋਏ?
ਬਸ ਪਰਚਾ ਪਵਾਵਾਂਗੇ।
वो ना घर से निकाल दिया सारे चीज। वो ना उस बलवंत के बगल में जो एक खाकी वाला है, वो गोली इसमें रखा था। वो निकाल बोलता है कि चलाओ गोली, देखा जाएगा। गोली निकाल के मेरे पर चलाने लगा।
अच्छा, आपके ऊपर रख दी?
हाँ, नहीं, चलाने के शुरू कर दिया था।
मतलब बंदूक बाहर निकाल ली थी?
हाँ, बाहर निकाल लिया था।
मतलब क्या कहना, चला देनी है?
नहीं, हाँ, चला दो। बलवंत बोला चलाओ, जो देखा हो जो हो।
देखा जाएगा। मरते हो मर जाओ।
मर जाओ, हाँ।
इतनी सरेआम इस रोड पे, ताजपुर रोड पे ये
हाँ, ताजपुर रोड पर। तो बाबूजी, हमको कोई नहीं देखने वाला है।
यार, एक मिनट।
मेरे कोई देखने वाला है? मेरे कोई देखने वाला नहीं है, अकेला हूँ। घर इतनी बड़ी है, अब उतनी अब घर में हम बोला कि तेरे घर नहीं है, बलवंत अथी चीना साहब को बुला ले, अपना ले जाओ। हम बोले चीना साहब के लाओ आप उसको। वो बोला था न मारो, जो देखा जाएगा।
आज आए हो, रोड जाम और सारे खाली करे कर। मैं बोले अंकल, मैं कहा कोई केस लड़ रहा, उनका ये हाल हो रहा, हमारे तो पीछे झुग्गी है। बोलता है धीरे धीरे सबको खाली करेंगे, नहीं तो तुम रजिस्ट्री करा लो। हम इतने रजिस्ट्री कहाँ से करें?
असला दिखाया फिर?
हाँ?
असला, पिस्तौल?
पिस्तौल दिखाया, बोलता गोली, और पिस्तौल तो आज दिखा।
और क्या कहते हैं?
मैं कल की बात कह रही, कल।
आज क्या हुआ?
आज तो पिस्तौल दिखाया, बोलता खाली करो, हम मार देंगे नहीं पिस्तौल से।
गोलियां चला देंगे।
और गोलियां चला देंगे, जो देखा जाएगा, जो होगा तो। और
ਕਹਿੰਦਾ ਮੇਰੇ ਕੋਲ 70,000 ਰੁਪਇਆ ਗੱਜ ਜ਼ਮੀਨ ਖਰੀਦ ਲਓ, ਨਹੀਂ ਤੇ ਖਾਲੀ ਕਰੋ ਸਾਰਾ, ਨਹੀਂ ਤਾਂ ਕੋਈ ਇੱਥੇ ਰਹੂਗਾ ਨਹੀਂ ਝੁੱਗੀਆਂ ਵਾਲਾ। ਸਾਰੇ ਜਿੰਨੇ ਵੀ ਅੱਗੇ ਹੈਗਾ, ਪਿੱਛੇ ਹੈਗਾ, ਸਾਰੇ ਖਾਲੀ ਕਰੋ।
4 ਲੱਖ ਰੁਪਇਆ ਦਿਓ, ਇੱਕ ਇੱਕ ਮਕਾਨ ਦੀ ਰਜਿਸਟਰੀ ਕਰਾ ਲਓ। ਹਾਂ, 4-4 ਲੱਖ ਰੁਪਇਆ ਦਿਓ, ਮੇਰੇ ਕੋਲ ਰਜਿਸਟਰੀ ਕਰਾ ਲਓ ਸਾਰੇ ਮਕਾਨ ਦੀ ਜਿਹੜੇ ਜਿਹੜੇ ਹੈਗੇ ਆ।
ਤੇ ਅਸਲੇ ਦੀ ਗੱਲ ਆ ਗਈ ਨਾ, ਤੇ ਅਸਲਾ ਨਹੀਂ
ਹਾਂ, ਅਸਲਾ ਨਹੀਂ ਚੱਲ ਸਕਦਾ। ਇਹ ਮਾਰਨ ਕਿਉਂ ਆਇਆ? ਉਹ ਨਿੱਕਾ ਜਿਹਾ ਬਜ਼ੁਰਗ ਬੰਦਾ ਹੈ, ਕੋਈ ਘਰ ਵਾਲਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਇਹਨੂੰ ਗੋਲੀ ਰੱਖ ਕੇ ਮਾਰਨ ਲੱਗਾ।
ਲੇਕਿਨ ਜਿਹੜਾ ਅੱਜ ਅਸਲਾ ਕੱਢਿਆ ਗਿਆ, ਜਿਸ ਤੋਂ ਬਾਅਦ ਤਮਾਮ ਜਿਹੜੇ ਝੁੱਗੀ ਵਾਲੇ ਇੱਥੇ ਪਹੁੰਚ ਚੁੱਕੇ ਥਾਣੇ ਦੇ ਬਾਹਰ, ਜਿਹੜੀ ਪੰਜਾਬ ਪੁਲਿਸ ਦੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜਗਦੀਸ਼ ਰਾਜ ਜੀ ਮੁਝੇ, ਜਗਦੀਸ਼ ਰਾਜ ਜੀ, ਅੱਜ ਅਸਲਾ ਕੱਢਿਆ ਗਿਆ ਪੁਲਿਸ ਦੀ ਮੁਸਤੈਦੀ ਨਾਲ। ਚਲੋ ਅਸਲਾ ਜਿਨ੍ਹਾਂ ਨੇ ਦਿਖਾਇਆ, ਜਿਹੜੇ ਬਜ਼ੁਰਗ ਮਾਤਾ ਦੇ ਉੱਤੇ ਗਣਪਤੀ ਦੇ ਲਗਾਇਆ ਵੀ, ਉਹ ਵੀਡੀਓ ਵੀ ਉਹਨਾਂ ਕੋਲ ਹੈਗੀ ਹੈ। ਤੇ ਲੇਕਿਨ ਮਾਮਲਾ ਹੈ ਕੀ ਸੀਗਾ?
ਮਾਮਲਾ ਇਹ ਹੈ ਜੀ, ਬਲਵੰਤ ਸਿੰਘ ਨੇ ਉਹ ਪਲਾਟ ਦਾ ਕਬਜ਼ਾ ਕੱਲ ਮਾਨਯੋਗ ਜੱਜ ਸਾਹਿਬ ਦੇ ਹੁਕਮ ਨਾਲ ਲੈ ਲਿਆ ਸੀ, ਲੇਕਿਨ ਅੱਜ ਉਹ ਆਪਣਾ ਕੱਲ ਪਲਾਈ ਲਾ ਗਿਆ ਸੀ ਤੇ ਅੱਜ ਆਪਣੇ ਉਸ ਦੁਕਾਨ ਨੂੰ ਸ਼ਟਰ ਲਾਉਣ ਗਏ ਸੀ ਤੇ ਉਹ ਜਿਹੜਾ ਵਿਜੇ ਸਾਹਨੀ ਆ, ਉਹ ਨਹੀਂ ਬੰਦੇ ਇਕੱਠੇ ਕਰਕੇ ਸ਼ਟਰ ਨਹੀਂ ਲਾਉਣ ਦਿੱਤਾ ਤੇ ਹਮਲਾ ਕੀਤਾ, ਪੁਲਿਸ ਤੇ ਵੀ ਕੀਤਾ ਤੇ ਉਹਨਾਂ ਬੰਦਿਆਂ ਤੇ ਵੀ ਕੀਤਾ, ਮਾਲਕਾਂ ਤੇ ਵੀ ਕੀਤਾ ਜੀ। ਹਾਂਜੀ।
ਲੇਕਿਨ ਇਹਦੇ 'ਚ ਚਾਹੇ ਲਾਇਸੈਂਸੀ ਅਸਲਾ ਜਾਂ ਜਿਹੜਾ ਮਰਜ਼ੀ ਅਸਲਾ, ਅਸਲਾ ਕੋਈ ਗਨਪੱਟੀ ਤੇ ਲਗਾ ਸਕਦਾ ਜਾਂ ਕਿਸੇ ਤੇ ਲਗਾ ਸਕਦਾ ਜਾਂ ਇਹ ਕਹਿ ਸਕਦਾ ਕਿ ਤੁਹਾਨੂੰ ਜਿੰਨੇ ਵੀ ਹੈਗੇ ਤੁਹਾਨੂੰ ਗੋਲੀਆਂ ਦੇ ਕੇ ਮਾਰ ਦਾਂਗੇ, ਬਾਕੀ ਦੇਖਿਆ ਜਾਊਗਾ। ਕੋਈ ਰਿਵਾਲਵਰ, ਲਾਇਸੈਂਸੀ ਅਸਲਾ ਕੋਈ ਕਿਸੇ ਤੇ ਲਗਾ ਸਕਦਾ ਜਗਦੀਸ਼ ਜੀ?
ਨਹੀਂ, ਬਹੁਤ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਅਸਲਾ ਦਿਖਾਉਣ ਵਾਲੀ ਕੋਈ ਗੱਲ ਨਹੀਂ ਹੋਈ। ਸਾਡੀ ਗੈਰ ਹਾਜ਼ਰੀ ਵਿੱਚ ਹੋਈ ਹੋਵੇ ਤਾਂ ਕਹਿ ਨਹੀਂ ਸਕਦੇ, ਨਾ ਹੀ ਉਹਨੇ ਸਾਨੂੰ ਕੋਈ ਵੀਡੀਓ ਦਿਖਾਈ ਆ ਅਸਲਾ ਦਿਖਾਉਣ ਵਾਲੀ।
ਜੀ। ਲੇਕਿਨ
ਰਿਵਾਲਵਰ ਤਾਂ ਅਸੀਂ ਉਹਦੇ ਤੋਂ ਲੈ ਲਿਆ ਸੀ, ਰਿਵਾਲਵਰ ਸਾਡੇ ਕੋਲ ਹੈ।
ਰਿਵਾਲਵਰ ਤੁਹਾਡੇ ਕੋਲ ਹੈਗਾ ਵਾ, ਲੇਕਿਨ ਇੱਕ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ ਜਗਦੀਸ਼ ਜੀ, ਜਿੱਥੇ ਅਸਲਾ ਜਿਹੜਾ ਲਗਾਇਆ ਜਾ ਰਿਹਾ ਵਾ। ਇਹ ਤੁਹਾਨੂੰ ਆ ਵੀਡੀਓ ਦਿਖਾਈ ਜਾ ਰਹੀ ਹੈ, ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਅਸਲੇ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਜੋ ਸਰੇਆਮ ਉੱਥੇ ਕਾਨੂੰਨ ਦੀ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਵੀਡੀਓ ਤੁਹਾਨੂੰ ਦੇਣਗੇ ਵੀ, ਲੇਕਿਨ ਦੋ ਬੰਦਿਆਂ ਕੋਲ ਹੋਰ ਅਸਲਾ ਸੀਗਾ, ਉਹ ਬੰਦੇ ਦੋ ਹੋਰ ਕਿੱਥੇ ਨੇ? ਆਹ ਦੇਖ ਸਕਦੇ ਹੋ, ਇਹ ਫੜਾਇਆ, ਦੂਜੀ ਵੀਡੀਓ ਤੁਹਾਨੂੰ ਨਹੀਂ, ਨਹੀਂ, ਹੋਰ ਵੀਡੀਓ ਤੁਹਾਨੂੰ ਜਿਹੜੀ ਨਾਲ ਦਿੱਤੀ ਜਾਊਗੀ, ਉਹ ਵੀ ਦਿਖਾਈ ਜਾਊਗੀ ਜਿਹੜੀ ਨਾਲ ਚੱਲੇਗੀ।
ਨਹੀਂ, ਇਹ ਤਾਂ ਅਸੀਂ ਉਹਦੇ ਡੱਬ ਤੋਂ ਲਿਆ।
ਲਾਅ ਐਂਡ ਆਰਡਰ ਦੇ ਸਵਾਲ ਖੜੇ ਹੁੰਦੇ ਨੇ। ਚਲੋ ਤੁਹਾਡੀ ਮੁਸਤੈਦੀ ਦੇ ਨਾਲ ਚਲੋ ਇਹ ਚਲੋ ਚਲਾਈ ਨਹੀਂ, ਕੁਝ ਨਹੀਂ ਹੋਇਆ, ਮੁਸਤੈਦੀ ਪੁਲਿਸ ਦੀ ਦੇਖੀ ਜਾਊਗੀ ਕਿ ਮੁਸਤੈਦੀ ਦੇ ਨਾਲ ਇਹ ਕੰਮ ਹੋ ਗਿਆ, ਮਤਲਬ ਰੋਕ ਲਿੱਤਾ ਗਿਆ ਉੱਥੇ ਲਾਅ ਐਂਡ ਆਰਡਰ ਹੱਥ ਲੈਣ ਤੋਂ, ਲੇਕਿਨ ਕਾਰਵਾਈ ਅਮਲ 'ਚ ਕੀ ਲਿਆਂਦੀ ਜਾਏਗੀ?
ਕਾਰਵਾਈ ਜੀ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਬਹੁਤ ਬਹੁਤ ਸ਼ੁਕਰੀਆ ਸਰ। ਹਾਂਜੀ।
ਜਿਨ੍ਹਾਂ ਕਬਜ਼ੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ ਤਾਂ ਪਤਾ ਸਰ, ਕੱਲ ਕੋਰਟ ਵਾਲੇ ਆਏ ਸੀ, ਪਲਾਈ ਲਗਾ ਕੇ ਗਏ ਸੀ।
ਪਰ ਅੱਜ ਅਸੀਂ ਜਿਨ੍ਹਾਂ ਇਹ ਕੰਮ ਕਰਨ ਤੋਂ ਰੋਕਿਆ ਆ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ ਜੀ।
ਬਿਲਕੁਲ, ਤੁਹਾਨੂੰ ਦੱਸ ਦਈਏ ਕੋਰਟ ਦਾ ਮਾਮਲਾ ਸੀਗਾ। ਕੋਰਟ ਵਾਲੇ ਕੱਲ ਜਿਹੜੇ ਆਏ ਸੀਗੇ ਤੇ ਉੱਥੇ ਜਿਹੜੇ ਨੇ ਕਬਜ਼ਾ ਉਹਨਾਂ ਨੂੰ ਦਵਾਇਆ ਗਿਆ ਸੀਗਾ। ਲੇਕਿਨ ਇਹ ਤੁਸੀਂ ਹੋ ਜਿਹੜਾ ਤੁਸੀਂ ਹੋ ਜਿਹੜੇ ਕਬਜ਼ਾ ਜਿਹਨੂੰ ਮਿਲਿਆ ਵਾ?
ਹਾਂਜੀ, ਮੈਂ ਹਾਂ ਜੀ।
ਤੇ ਕੀ ਹੋਇਆ ਕੀ ਅੱਜ?
ਮੇਰੀ ਜ਼ਮੀਨ ਸੀਗੀ ਜੀ, ਪਹਿਲਾਂ ਮੇਰੇ ਫਾਦਰ ਨੂੰ ਕਿਰਾਇਆ ਦੇ ਰਹੇ ਸੀ ਇਹ, ਉਹਨਾਂ ਦੀ ਡੈਥ ਹੋ ਗਈ 2008 ਦੇ ਵਿੱਚ। ਉਸ ਤੋਂ ਬਾਅਦ 2011 ਦਸੰਬਰ 'ਚ ਕਿਰਾਇਆ ਬੰਦ ਕਰਤਾ ਜੀ। ਮੈਂ ਇਹਨਾਂ ਦੇ ਮੂਹਰੇ ਮੂਹਰੇ ਕੋਰਟ ਕੇਸ ਕਰਤੇ, ਕੋਰਟ ਨੇ ਮੇਰੇ ਹੱਕ 'ਚ ਕਰਤਾ ਤੇ ਕੱਲ ਕੋਰਟ ਦੇ ਮੁਲਾਜ਼ਮ ਆ ਕੇ ਮੈਨੂੰ ਕਬਜ਼ਾ ਦਵਾ ਕੇ ਗਏ। ਇਹਨਾਂ ਨੇ ਦਰਵਾਜ਼ਾ ਲਾ ਲਿਆ, ਮੈਂ ਪਲਾਈ ਲਾ ਲਈ ਸੀ। ਫਿਰ ਇਹ ਪਲਾਈ ਤੋੜਨ ਲੱਗੇ ਸੀ, ਮੈਂ ਉਹ ਛਿੱਟਣ ਲਾਉਣ ਆਇਆ ਸੀਗਾ ਜੀ। ਇਹ ਬੰਦੇ ਇਕੱਠੇ ਹੋ ਕੇ ਪੈ ਗਏ ਜੀ। ਸਾਡੇ ਕੋਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸੀਗੀ। ਫਿਰ ਅਸੀਂ 112 ਨੰਬਰ ਤੇ ਕਰਕੇ ਪੁਲਿਸ ਬੁਲਾਈ ਆ ਜੀ ਤੇ ਹੁਣ ਅਸੀਂ ਥਾਣੇ ਆਏ ਆ ਜੀ।
ਲੇਕਿਨ ਸਰ, ਅਸਲਾ ਕੱਢ ਤਾਂ ਨਹੀਂ ਸਕਦੇ ਹੋ ਤੁਸੀਂ ਸਰ?
ਨਹੀਂ, ਅਸਲਾ ਸਾਡੇ ਕੋਲ ਹੈ ਨਹੀਂ ਸੀਗਾ ਜੀ, ਉਹ ਮੁੰਡੇ ਕੋਲ ਸੀ, ਆਪਦਾ ਲਾਇਸੈਂਸੀ ਅਸਲਾ ਸੀ। ਉਹ ਬਿਲਕੁਲ ਝੂਠ ਬੋਲਦੇ ਆ ਜੀ। ਕੋਈ ਦਿਖਾਓ ਮੈਨੂੰ, ਕੋਈ ਅਸਲਾ ਕੱਢਿਆ ਦਿਖਾਓ ਉੱਤੇ, ਅਸਲਾ ਕੱਢਿਆ ਦਿਖਾ ਦਿਓ ਸਾਨੂੰ, ਕੋਈ ਵੀਡੀਓ ਦਿਖਾਓ ਮੁੰਡੇ ਦੀ ਫੋਟੋ ਸਾਡੇ ਦੀ ਕੱਢੀ।
ਚੀਜ਼ ਦਿਖਾਈ ਜਾ ਰਹੀ ਤੁਹਾਨੂੰ, ਅਸੀਂ ਨਹੀਂ, ਤੁਹਾਨੂੰ ਵੀ ਅਸੀਂ ਦਿਖਾ ਰਹੇ ਹਾਂ।
ਦਿਖਾਓ ਜੀ, ਮੈਂ ਆਪ ਕਹਿਣਾ ਵਾ, ਦਿਖਾਓ।
ਮੁੰਡੇ ਦੀ ਫੋਟੋ ਵੀ ਆਈ ਹੈ, ਸਭ ਕੁਝ ਹੈਗਾ।
ਨਹੀਂ, ਨਹੀਂ, ਦਿਖਾਓ ਤਾਂ ਦਿਖਾਓ ਕਿੱਥੇ? ਨਹੀਂ, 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 ਨਹੀਂ,
ਨਹੀਂ, ਇਸ ਤੋਂ
ਗਨ ਪੱਟੀ ਤੇ ਕਿੱਥੇ ਲੱਗੇ ਹੋਏ ਦਿਖਾਓ।
ਨਹੀਂ, ਮੈਨੂੰ ਗੰਨ ਪੱਟੀ ਤੇ ਲੱਗਿਆ ਦਿਖਾਓ ਜੀ। ਦੇਖੋ, ਦੇਖੋ,
ਸੁਣ ਤਾਂ ਲਓ ਮੇਰੀ ਗੱਲ, ਮੇਰੀ ਗੱਲ ਸੁਣ ਲਓ।
ਫਾਈਨੈਂਸ ਦਾ ਕੰਮ ਆ ਮੁੰਡੇ ਦਾ, ਫਾਈਨੈਂਸ ਦਾ ਕੰਮ ਆ। ਉਹ ਅਸਲਾ ਕੋਲ
ਸੈਲਫ ਵਾਸਤੇ ਤੁਸੀਂ ਮਤਲਬ ਸੈਲਫ ਜਦੋਂ 500-600 ਬੰਦਾ ਪਿਆ, ਸੈਲਫ ਵਾਸਤੇ ਕੱਢ ਲਿਆ?
ਸਿੱਧਾ ਨਹੀਂ ਸਰ, ਕੱਢਿਆ ਨਹੀਂ। ਅਸੀਂ ਪੁਲਿਸ, ਉਹ ਕਹਿੰਦੇ, ਅਸੀਂ ਪੁਲਿਸ ਵਾਲੇ ਆਇਆ ਜੀ, ਉਹ ਕਹਿੰਦੇ ਵੀ ਅਸਲੇ ਹੈਗਾ ਸਾਡੇ ਕੋਲ। ਪੁਲਿਸ, ਉਹਨੇ ਮੁੰਡਾ ਪੁਲਿਸ ਵਾਲਾ ਫੜ ਕੇ ਬੈਠਾ, ਪੁਲਿਸ ਵਾਲੇ ਕੋਲ ਹੀ ਅਸਲਾ, ਕੋਈ ਕੱਢਿਆ ਨਹੀਂ ਗਾ।
ਫਿਰ ਉਹ ਝੂਠੇ ਆਰੋਪ ਲਗਾ ਰਹੇ?
ਬਿਲਕੁਲ ਝੂਠੇ ਆਰੋਪ ਆ ਜੀ। ਇਸ ਮੇਰੀ ਜ਼ਮੀਨ ਆ ਜੀ, ਪੁਰਾਣੀ ਲਈ ਹੋਈ ਆ, ਇਹ 56 ਕੇਸ ਮੈਂ ਜਿੱਤ ਚੁੱਕਾ ਵਾਂ। ਸਭ ਦੇ ਆਰਡਰ ਆ ਰਹੇ ਆ। ਇੱਕ ਦੇ 2 ਮਹੀਨੇ ਪਹਿਲਾਂ ਮੈਂ ਕਬਜ਼ਾ ਕਰਾ ਕੇ ਗਿਆ ਮੈਨੂੰ, ਇੱਕ ਦੇ ਕੱਲ ਆ ਕੇ ਕਬਜ਼ਾ ਕਰਾ ਕੇ ਗਏ ਆ। ਆ ਕੇ ਅੱਜ ਉਹਨੇ ਦਰਵਾਜ਼ਾ ਪਹਿਲਾਂ ਲਾ ਲਿਆ ਤੇ ਅਸੀਂ ਉਹ ਕੱਲ ਲਾ ਗਏ ਸੀਗੇ, ਦੂਜੀ ਆਪਣੀ ਪਲਾਈ ਲਾ ਗਏ ਸੀ, ਅੱਜ ਉਹ ਪਲਾਈ ਲਾਉਣ ਆਏ ਸੀਗੇ।
ਮਤਲਬ ਕਬਜ਼ਾ ਤੁਹਾਡੇ ਕੋਲ ਹੈ, ਤੁਹਾਡੇ ਉੱਤੇ ਹੀ ਵਿਰੋਧ ਹੋ ਗਿਆ?
ਮੇਰੇ ਤੇ ਵਿਰੋਧ ਕਰਤਾ ਜੀ।
ਬਿਲਕੁਲ, ਇੱਕ ਦੂਸਰੀ ਪਾਰਟੀ ਜਿਨ੍ਹਾਂ ਦੇ ਕੋਲ ਕਬਜ਼ਾ ਹੈਗਾ, ਕੋਰਟ ਵੱਲੋਂ ਕਬਜ਼ਾ ਜਿਨ੍ਹਾਂ ਨੂੰ ਮਿਲਿਆ ਸੀ, ਇਹਨਾਂ ਉੱਤੇ ਵਿਰੋਧ ਹੋ ਗਿਆ ਕਿ ਅਸਲਾ ਕਨਪਟੀ ਤੇ ਲਗਾਇਆ, ਅਸਲਾ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਇੱਕ ਤਸਵੀਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਆਖਿਰ ਜਦੋਂ ਹੱਕ ਦੇ ਵਿੱਚ ਇਹਨਾਂ ਦੇ ਫੈਸਲਾ ਆ ਚੁੱਕਾ ਤੇ ਜ਼ਮੀਨ ਦੇ ਉੱਤੇ ਆਪਣਾ ਕੁਝ ਵੀ ਕਰ ਸਕਦੇ ਨੇ। Ludhiana ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.